ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਮਰ ਨਾਜ਼ ਐਂਡ ਵਾ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਵੱਡੇ ਪਣੇ ਦੇ ਸੂਟ ਦੀ ਕਟਿੰਗ ਹੈ ਜਿਹੜੀ ਉਹ ਕਿਸ ਤਰ੍ਹਾਂ ਕਰਨੀ ਹੈ, ਠੀਕ ਹੈ। ਇਹ ਜਿਹੜਾ ਸੂਟ ਹੁੰਦਾ ਸਾਢੇ ਤਿੰਨ ਮੀਟਰ ਦਾ ਹੁੰਦਾ ਹੈਗਾ, ਕਿਉਂਕਿ ਇਹਦਾ ਪਣਾ ਹੈ ਜਿਹੜਾ ਉਹ ਵੱਡਾ ਹੁੰਦਾ ਹੈਗਾ। ਤੇ ਜਿਹੜੇ ਆਪਾਂ ਮੈਚਿੰਗ ਸੂਟ ਲੈਂਦੇ ਹੈਗੇ ਉਹ ਹੁੰਦੇ ਆ ਡੇਢ ਡੇਢ ਮੀਟਰ ਦੇ ਤੇ ਕਈ ਵਾਰੀ ਦੋ ਦੋ ਮੀਟਰ ਦੇ ਵੀ ਹੁੰਦੇ ਹੈਗੇ, ਠੀਕ ਹੈ ਜੀ ਇਹ ਸੂਟ। ਤੇ ਅੱਜ ਆਪਾਂ ਕੱਟਾਂਗੇ ਆਲ ਓਵਰ ਸੂਟ ਸਾਢੇ ਤਿੰਨ ਮੀਟਰ ਦਾ। ਤੁਸੀਂ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਦੇਖਣਾ ਵੀ ਆਪਾਂ ਕਿਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰਾਂਗੇ, ਕਿੱਥੋਂ ਕਿੱਥੋਂ ਆਪਾਂ ਸ਼ਰਟ ਦੀ ਕਟਿੰਗ ਕਰਨੀ ਆ, ਬਾਹਾਂ ਦੀ, ਸਲਵਾਰ ਦੀ। ਪਰ ਜਿਹੜੀ ਇਹਦੀ ਕਟਿੰਗ ਹੈਗੀ ਉਹ ਛੋਟੇ ਪਣੇ ਦੇ ਕੱਪੜੇ ਨਾਲੋਂ ਬਿਲਕੁਲ ਡਿਫਰੈਂਟ ਹੁੰਦੀ ਹੈ, ਠੀਕ ਹੈ। ਤੇ ਵੀ ਇਹਦਾ ਮਤਲਬ ਇਹ ਵੀ ਆਪਾਂ ਜਿਹੜਾ ਕੱਪੜਾ ਹੈਗਾ ਉਹ ਆਪਾਂ ਅਲੱਗ-ਅਲੱਗ ਕੱਢਣਾ ਹੁੰਦਾ ਹੈਗਾ। ਉਹਦੇ ਚੋਂ ਆਪਾਂ ਹੋਰ ਤਰ੍ਹਾਂ ਕੱਢਦੇ ਹਾਂ ਕੱਪੜਾ, ਸ਼ਰਟ ਦਾ ਕੱਪੜਾ ਹੋਰ ਤਰ੍ਹਾਂ ਕੱਢਦੇ ਹਾਂ, ਇਹਦੇ ਵਿੱਚੋਂ ਹੋਰ ਤਰ੍ਹਾਂ ਕੱਢਦੇ ਹਾਂ। ਬਸ ਵੀਡੀਓ ਨੂੰ ਤੁਸੀਂ ਧਿਆਨ ਨਾਲ ਜ਼ਰੂਰ ਦੇਖਣਾ ਹੈ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦਿਆ ਕਰੋ। ਹੁਣ ਇਹ ਆਪਣੇ ਕੋਲੇ ਕੱਪੜਾ ਹੈਗਾ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ। ਸਭ ਤੋਂ ਪਹਿਲਾਂ ਆਪਾਂ ਕੱਢਾਂਗੇ ਸ਼ਰਟ। ਦੇਖੋ, ਜਦੋਂ ਆਪਾਂ ਦੂਜਾ ਛੋਟੇ ਪਣੇ ਵਾਲਾ ਕੱਪੜਾ ਕੱਢਦੇ ਹੁੰਦੇ ਆ, ਸ਼ਰਟ ਕੱਢਦੇ ਹੁੰਦੇ ਆ, ਤਾਂ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਕੱਢ ਲੈਂਦੇ ਹੁੰਦੇ ਆ, ਠੀਕ ਹੈ, ਇਸ ਤਰ੍ਹਾਂ ਨਿਕਲ ਜਾਂਦੀ ਹੈ। ਪਰ ਇਹ ਵੱਡੇ ਪਣੇ ਦਾ ਹੋਣ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰ ਲਾਂਗੇ, ਇਸ ਤਰ੍ਹਾਂ ਕੰਨੀ ਦੇ ਨਾਲ ਕੰਨੀ ਮਿਲਾ ਲਾਂਗੇ। ਹਮੇਸ਼ਾ ਨਿਸ਼ਾਨ ਹੈ ਤੁਸੀਂ ਪੁੱਠੇ ਪੁੱਠੀ ਸਾਈਡ ਹੀ ਲਗਾਇਆ ਕਰੋ, ਠੀਕ ਹੈ। ਤੇ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਕਰ ਲੈਣਾ ਹੈਗਾ, ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਆਪਾਂ ਵਿਛਾ ਲੈਣਾ ਬਸ। ਦੇਖੋ, ਇਸ ਤਰ੍ਹਾਂ ਹੀ ਫੋਲਡ ਕਰ ਲੈਣਾ ਇਹਨੂੰ। ਇਹਦੇ ਵਿੱਚੋਂ ਹੀ ਆਪਣੀ ਕਮੀਜ਼ ਦੀ ਜਿਹੜੀ ਚੌੜਾਈ ਆ ਉਹ ਨਿਕਲ ਆਊਗੀ। ਹੁਣ ਜਿਹੜੇ ਆਪਾਂ ਲੈਂਥ ਰੱਖਣੀ ਹੈ ਇਹਨਾਂ ਦੀ, ਉਹ ਰੱਖਣੀ ਹੈ ਚਾਲੀ ਇੰਚ ਤਿਆਰ, ਠੀਕ ਹੈ। ਤੇ ਹਿੱਪ ਹੈਗੀ ਹੈ ਇੱਕੀ ਇੰਚ। ਹੁਣ ਆਪਾਂ ਚਾਰ ਇੰਚ ਲੰਬਾਈ ਚੋਂ ਵੱਧ ਲਵਾਂਗੇ। ਇਹ ਜਿਹੜਾ ਐਕਸਟਰਾ ਕੱਪੜਾ ਪਹਿਲਾਂ ਆਪਾਂ ਉਹ ਉਹਦੀ ਕਟਿੰਗ ਕਰ ਦਿੰਦੇ ਆ, ਠੀਕ ਹੈ। ਚਾਰ ਇੰਚ ਆਪਾਂ ਲੰਬਾਈ 'ਚ ਐਕਸਟਰਾ ਲਵਾਂਗੇ ਤੇ ਚਾਰ ਇੰਚ ਹੀ ਆਪਾਂ ਇਹਦੇ ਵਿੱਚੋਂ ਚੌੜਾਈ 'ਚ ਲਵਾਂਗੇ ਹਿੱਪ ਕੰਨੀਓਂ, ਠੀਕ ਹੈ। ਕਿਉਂਕਿ ਆਪਾਂ ਇਹਦੇ ਵਿੱਚ ਆਪਾਂ ਚਾਕਾਂ ਤੇ ਲੇਸ ਨਹੀਂ ਲਗਾਉਣੀ, ਇਹਦੇ ਆਪਾਂ ਕਲੀਆਂ ਪਾਉਣੀਆਂ ਨੇ, ਤਾਂ ਕਰਕੇ ਕਲੀਆਂ ਦੇ ਵਿੱਚ ਵੀ ਕੱਪੜਾ ਆ ਜਾਂਦਾ ਹੁੰਦਾ। ਬਿਨਾਂ ਕੱਟ ਤੋਂ ਹੀ ਕਲੀਆਂ ਪਾਵਾਂਗੇ ਆਪਾਂ। ਤੇ ਹੁਣ ਆਪਾਂ ਚੁਤਾਲੀ ਇੰਚ ਲੈਂਥ ਲੈ ਲੈਣੀ ਹੈ, ਚਾਲੀ ਇੰਚ ਆਪਾਂ ਤਿਆਰ ਰੱਖਣੀ ਹੈ, ਹੁਣ ਆਪਾਂ ਹਿੱਪ ਲੈਣੀ ਹੈਗੀ, ਹਿੱਪ ਲੈਵਾਂਗੇ ਆਪਾਂ ਪੱਚੀ ਇੰਚ ਤਿਆਰ। ਦੇਖਦੇ ਹਾਂ ਆਪਣੇ ਕੋਲੇ ਹੁਣ ਇਹ ਟੋਟਲ ਕਿੰਨਾ ਕੱਪੜਾ ਹੈਗਾ। ਇਹ ਸਾਰਾ ਆਪਣੇ ਕੋਲੇ ਸਾਢੇ ਛੱਬੀ ਤਿਆਰ ਹੈ ਟੋਟਲ ਕੱਪੜਾ, ਤਾਂ ਕਰਕੇ ਆਪਾਂ ਇਹ ਇੰਨਾ ਹੀ ਲੈ ਲਾਂਗੇ ਕਿਉਂਕਿ ਇਹ ਥੋੜਾ ਥੋੜਾ ਹੀ ਲਊਗਾ। ਤਾਂ ਉਦੋਂ ਬਾਅਦ ਆਪਾਂ ਜਦੋਂ ਕਲੀਆਂ ਵਗੈਰਾ ਪਾਤੀਆਂ, ਜੇ ਐਕਸਟਰਾ ਹੋਇਆ ਤਾਂ ਆਪਾਂ ਉਹਦੀ ਕਟਿੰਗ ਕਰ ਦਾਂਗੇ। ਤੇ ਹੁਣ ਜਿਹੜਾ ਆਪਣਾ ਇਹ ਸ਼ਰਟ ਵਾਲਾ ਕੱਪੜਾ ਅਗਲਾ ਪਿਛਲਾ ਦੋਨੇ ਉਤਾਰ ਲਾਂਗੇ ਆਪਾਂ, ਕਟਿੰਗ ਕਰ ਲਾਂਗੇ ਇਹਦੀ। ਲਓ ਜੀ, ਇਹ ਹੁਣ ਆਪਣਾ ਜਿਹੜਾ ਸ਼ਰਟ ਦਾ ਕੱਪੜਾ ਲੈ ਗਿਆ ਤੇ ਇਧਰੋਂ ਜਿਹੜਾ ਫੋਲਡਿੰਗ ਵਾਲਾ ਪਾਸਾ ਸੀ ਉਹਦੀ ਆਪਾਂ ਕਟਿੰਗ ਕਰ ਲੈਨੇ ਆ, ਅਲੱਗ-ਅਲੱਗ ਕਰ ਲੈਨੇ ਆ ਇਹਨਾਂ ਨੂੰ ਹੁਣ ਦੋਨਾਂ ਪਾਸਿਆਂ ਨੂੰ, ਫਰੰਟ ਬੈਕ ਨੂੰ। ਠੀਕ ਹੈ ਜੀ, ਇਹ ਹੁਣ ਸ਼ਰਟ ਵਾਲਾ ਹੋ ਗਿਆ। ਹਾਂਜੀ, ਹੁਣ ਆਪਾਂ ਕੱਢਾਂਗੇ ਇਹਦੀਆਂ ਬਾਹਾਂ। ਠੀਕ ਹੈ, ਇਸੇ ਤਰ੍ਹਾਂ ਹੀ ਕੱਪੜਾ ਆਪਾਂ ਰੱਖ ਲਿਆ, ਇਸ ਤਰ੍ਹਾਂ ਹੀ ਜਿਵੇਂ ਪਹਿਲਾਂ ਆਪਾਂ ਫੋਲਡ ਕੀਤਾ ਸੀ। ਠੀਕ ਹੈ, ਤੇ ਹੁਣ ਆਪਾਂ ਪਹਿਲਾਂ ਕੱਪੜਾ ਬਾਹਾਂ ਦਾ ਲਾ ਲਾਂਗੇ, ਉਸ ਤੋਂ ਬਾਅਦ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ। ਇਹਨੂੰ ਆਪਾਂ ਚਾਰ ਤਹਿਆਂ ਦੇ ਵਿੱਚ ਫੋਲਡ ਕਰ ਲੈਣਾ। ਇਸ ਤਰ੍ਹਾਂ ਆਪਾਂ ਹੁਣ ਚਾਰ ਤਹਿਆਂ ਦੇ ਵਿੱਚ ਫੋਲਡ ਕਰ ਲਿਆ। ਸਤਾਰਾਂ ਇੰਚ ਆਪਾਂ ਬਾਂਹ ਰੈਡੀ ਰੱਖਣੀ ਹੈ ਤੇ ਤਿੰਨ ਇੰਚ ਆਪਾਂ ਵੱਧ ਲੈ ਲਾਂਗੇ, ਵੀਹ ਇੰਚ ਆਪਾਂ ਬਾਂਹ ਲੈ ਲਾਂਗੇ ਸਾਰੀ। ਤੇ ਆਪਾਂ ਇਹ ਕੱਪੜਾ ਲਾ ਲੈਣਾ। ਠੀਕ ਹੈ ਜੀ, ਤੇ ਹੁਣ ਪਹਿਲਾਂ ਆਪਾਂ ਬਾਂਹ ਦੀ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਦੇਖਣਾ ਹੈ ਵੀ ਇਹਦੇ ਜਿਹੜੇ ਫਲਾਵਰ ਹੈ ਉਹ ਕਿਸ ਸਾਈਡ ਜਾਂਦੇ ਨੇ। ਇਹ ਉੱਪਰ ਥੱਲੇ ਹੀ ਜਾਂਦੇ ਆ, ਠੀਕ ਹੈ, ਤਾਂ ਕਰਕੇ ਤੁਸੀਂ ਜਿੱਧਰੋਂ ਮਰਜ਼ੀ ਕਟਿੰਗ ਕਰ ਸਕਦੇ ਹੋ। ਹੁਣ ਆਪਾਂ ਇਹ ਪੂਰੀ ਬਾਂਹ ਤਾਂ ਲੈਣੀ ਨਹੀਂ ਕਿਉਂਕਿ ਕੱਪੜਾ ਜ਼ਿਆਦਾ ਹੈ, ਜਿੰਨੀ ਆਪਾਂ ਨੂੰ ਲੋੜ ਆ ਆਪਾਂ ਉਨੀ ਓਨਾ ਲੈ ਕੇ ਬਾਕੀ ਦੀ ਆਪਾਂ ਕਟਿੰਗ ਕਰ ਦੇਣੀ ਹੈ। ਇੰਨਾ ਆਪਣੇ ਕੋਲ ਕੱਪੜਾ ਵਾਧੂ ਹੈ। ਠੀਕ ਹੈ, ਇਹ ਹੋ ਗਿਆ ਆਪਣਾ ਬਾਂਹ ਦਾ ਕਾਟ, ਆਪਾਂ ਬਾਅਦ ਚ ਪਾਵਾਂਗੇ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੀ ਹੋਇਆ ਵੈਸੇ। ਤੇ ਹੁਣ ਆਪਾਂ ਸਲਵਾਰ ਦੇਖਣੀ ਹੈ। ਹੁਣ ਆਪਾਂ ਸਲਵਾਰ ਹੈ ਜਿਹੜੀ ਉਹ ਇਸ ਤਰ੍ਹਾਂ ਨਹੀਂ ਲੈਣੀ ਜਿਵੇਂ ਆਪਾਂ ਪਹਿਲਾਂ ਫੋਲਡ ਕੀਤਾ ਸੀ। ਇਹਨੂੰ ਸਲਵਾਰ ਨੂੰ ਆਪਾਂ ਦੂਜੂ ਫੋਲਡ ਕਰ ਲੈਣਾ ਹੈ।
ਇਸ ਤੋਂ ਉਲਟ ਜਿਹੜਾ ਆਪਾਂ ਕਮੀਜ਼ ਉਲਟ ਕੀਤਾ ਸੀਗਾ, ਜਿਵੇਂ ਆਪਾਂ ਕਮੀਜ਼ ਫੋਲਡ ਕੀਤਾ ਸੀ ਉਸ ਤਰ੍ਹਾਂ ਨਹੀਂ ਕਰਨਾ ਇਹਨੂੰ, ਇਸ ਤਰ੍ਹਾਂ ਫੋਲਡ ਕਰ ਲੈਣਾ ਉਹਦੀ ਦੂਸਰੀ ਸਾਈਡ, ਠੀਕ ਹੈ। ਇਹ ਆਪਣੇ ਕੋਲੇ ਹੁਣ ਸਲਵਾਰ ਦਾ ਕੱਪੜਾ ਬਚ ਗਿਆ। ਇਹਦੇ ਵਿੱਚੋਂ ਹੀ ਆਪਾਂ ਕੁੰਦੇ ਕੱਢਾਂਗੇ, ਪੌਂਚਾ ਕੱਢਾਂਗੇ ਤੇ ਬੈਲਟ ਕੱਢਾਂਗੇ, ਠੀਕ ਹੈ ਜੀ। ਇਹਦੇ ਵਿੱਚੋਂ ਹੀ ਸਾਰਾ ਕੁਝ ਨਿਕਲ ਜਾਂਦਾ ਹੁੰਦਾ। ਤੇ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਬਰਾਬਰ ਕਰ ਲੈਣਾ। ਇਸ ਤਰ੍ਹਾਂ ਪਹਿਲਾਂ ਬਰਾਬਰ ਕਰਕੇ ਜਿਹੜਾ ਕਣ ਵਗੈਰਾ ਉਹਨੂੰ ਆਪਾਂ ਕੱਢ ਦੇਣਾ ਹੈਗਾ। ਇਹ ਆਪਾਂ ਚਾਰ ਤਹਿਆਂ ਦੇ ਵਿੱਚ ਕਰ ਲਿਆ ਹੁਣ, ਠੀਕ ਹੈ ਜੀ। ਤੇ ਜਿਹੜਾ ਵੱਧ ਘੱਟ ਕੱਪੜਾ ਉਹ ਹੈਗਾ ਇੱਧਰ, ਇਹਦੀ ਆਪਾਂ ਕਟਿੰਗ ਕਰ ਦਾਂਗੇ। ਲਓ ਜੀ, ਹੁਣ ਪਹਿਲਾਂ ਆਪਾਂ ਪੌਂਚਾ ਕੱਢਾਂਗੇ, ਠੀਕ ਹੈ। ਇਹਦੇ ਵਿੱਚੋਂ ਆਪਾਂ ਪੌਂਚਾ ਕੱਢ ਲੈਣਾ ਪਹਿਲਾਂ। ਆਪਾਂ ਬਾਰਾਂ ਇੰਚ ਇੱਥੋਂ ਲੈ ਲੈਣਾ ਹੈ, ਠੀਕ ਹੈ। ਬਾਰਾਂ ਇੰਚ ਤੇ ਇੱਥੇ ਇੰਨਾ ਇੰਨਾ ਸਾਰੇ ਤੇ ਨਿਸ਼ਾਨੀ ਲਗਾ ਲੈਣੀ ਹੈ ਬਾਰਾਂ ਤੇ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਦੇਣੀ ਹੈ ਪਹਿਲਾਂ ਸਾਰੇ ਦੀ, ਫਿਰ ਆਪਾਂ ਦੇਖਣਾ ਵੀ ਆਪਾਂ ਪੌਂਚਾ ਪੌਂਚੇ ਦੀ ਲੰਬਾਈ ਹੈ ਜਿਹੜੀ ਉਹ ਕਿੰਨੀ ਲੈਣੀ ਹੈ। ਪਹਿਲਾਂ ਇਹਦੀ ਸਾਰੇ ਦੀ ਕਟਿੰਗ ਕਰ ਦਾਂਗੇ, ਠੀਕ ਹੈ। ਇਹ ਹੁਣ ਆਪਣੇ ਕੋਲ ਇਕੱਲਾ ਪੌਂਚਾ ਆ ਗਿਆ। ਤੇ ਆਪਾਂ ਜਿਹੜੀ ਸਲਵਾਰ ਰੈਡੀ ਰੱਖਣੀ ਹੈ ਛੱਤੀ ਇੰਚ ਰੱਖਣੀ ਹੈ, ਤਾਂ ਆਪਾਂ ਚਾਰ ਇੰਚ ਦੀ ਬੈਲਟ ਪਾ ਕੇ, ਠੀਕ ਹੈ। ਤੇ ਆਪਣੇ ਕੋਲੇ ਜੇ ਆਪਾਂ ਬੱਤੀ ਲੈਂਦੇ ਆ, ਚਾਰ ਇੰਚ ਦੀ ਬੈਲਟ ਪਾ ਕੇ ਤਾਂ ਛੱਤੀ ਬਣ ਜਾਂਦਾ, ਇੱਕ ਇੰਚ ਆਪਾਂ ਐਕਸਟਰਾ ਲਵਾਂਗੇ, ਸੀਨਾ ਦੇ ਵਿੱਚ ਆ ਜਾਊਗਾ, ਠੀਕ ਹੈ। ਹੁਣ ਆਪਾਂ ਤੇਤੀ ਇੰਚ ਲੈ ਲਾਂਗੇ ਇਹਦਾ ਪੌਂਚੇ ਦੀ ਲੰਬਾਈ।
ਤੇ ਜਦੋਂ ਵੀ ਤੁਸੀਂ ਇਹਦੀ ਫਾਈਨਲ ਕੱਟ ਕਟਿੰਗ ਕਰਨੀ ਹੈ, ਦੇਖੋ ਹੁਣ ਆਪਾਂ ਇਹ ਵੈਸੇ ਇੱਕ ਵਾਰੀ ਕੱਟ ਲਿਆ ਇਹ, ਤੇ ਜਦੋਂ ਆਪਾਂ ਸਟਿਚਿੰਗ ਕਰਾਂਗੇ ਤੁਸੀਂ ਇਹਦਾ ਜ਼ਰੂਰ ਦੇਖਣਾ ਫਲਾਵਰ ਦਾ ਵੀ ਕਿੱਧਰ ਨੂੰ ਜਾਂਦੇ ਆ ਕਿੱਧਰ ਨੂੰ ਨਹੀਂ, ਠੀਕ ਹੈ। ਜੇ ਤਾਂ ਇੱਕ ਪਾਸੇ ਜਾਂਦੇ ਆ ਤਾਂ ਤੁਸੀਂ ਦੋਨੇ ਪੌਂਚੇ ਇੱਕ ਪਾਸੇ ਹੀ ਕਰਨੇ ਆ, ਪਰ ਇਹ ਉੱਪਰ ਥੱਲੇ ਜਾਂਦੇ ਆ, ਇਹਦਾ ਕੋਈ ਚੱਕਰ ਨਹੀਂ। ਸ਼ਰਟ ਕੱਟਣ ਤੋਂ ਪਹਿਲਾਂ ਵੀ ਤੁਸੀਂ ਇਸੇ ਤਰ੍ਹਾਂ ਹੀ ਦੇਖਣਾ ਹੈਗਾ, ਠੀਕ ਹੈ। ਤੇ ਸੈਂਟਰ ਦੇ ਵਿੱਚ ਆਪਾਂ ਇਸ ਤਰ੍ਹਾਂ ਕੱਟ ਲਗਾ ਦੇਣਾ ਤਾਂ ਕਿ ਆਪਾਂ ਨੂੰ ਸਟਿਚਿੰਗ ਵੇਲੇ ਪਤਾ ਲੱਗ ਸਕੇ, ਠੀਕ ਹੈ ਜੀ। ਇਹ ਹੋ ਗਏ ਪੌਂਚੇ। ਤੇ ਹੁਣ ਆਪਾਂ ਇਹ ਐਕਸਟਰਾ ਕੱਪੜਾ ਬਾਅਦ ਚ ਦੇਖਾਂਗੇ ਕਿੱਥੇ ਲਾਉਣਾ। ਤੇ ਇਹ ਹੈਗਾ ਹੁਣ ਆਪਣੇ ਕੋਲੇ ਕੁੰਦੇ। ਕੁੰਦੇ ਹੁਣ ਆਪਾਂ ਦੇਖਣੇ ਆ, ਪਹਿਲਾਂ ਬੈਲਟ ਕੱਢ ਲੈਣੀ ਹੈ, ਠੀਕ ਹੈ। ਇਹਨੂੰ ਇਸ ਤਰ੍ਹਾਂ ਹੁਣ ਆਪਾਂ ਚਾਰ ਤਹਿਆਂ ਦੇ ਵਿੱਚ ਫੋਲਡ ਕਰਕੇ ਇਹ ਆਪਾਂ ਚਾਰ ਤਹਿਆਂ ਦੇ ਵਿੱਚ ਫੋਲਡ ਕਰ ਲਿਆ, ਠੀਕ ਹੈ। ਤੇ ਜਿਹੜੀ ਇਹਦੀ ਲੰਬਾਈ ਹੈਗੀ ਹੁਣ ਆਪਾਂ ਪਹਿਲਾਂ ਉਹ ਕੱਢ ਲੈਣੀ ਹੈ। ਲੰਬਾਈ ਪੌਂਚੇ ਦੀ ਲੰਬਾਈ ਆਪਾਂ ਤੇਤੀ ਇੰਚ ਲਈ ਸੀ, ਤਾਂ ਹੁਣ ਆਪਾਂ ਇਹਦੀ ਵੀ ਲੰਬਾਈ ਤੇਤੀ ਇੰਚ ਲੈ ਲਾਂਗੇ ਇੱਥੋਂ। ਹਾਂਜੀ, ਆਪਾਂ ਇਹ ਕੁੰਦੇ ਜਿਹੜੇ ਤੇਤੀ ਇੰਚ ਲੈ ਲਏ ਸੀਗੇ, ਠੀਕ ਹੈ। ਵੀਡੀਓ ਬੰਦ ਹੋ ਗਈ ਸੀ ਤਾਂ ਕਰਕੇ ਉਹ ਜਿਹੜੀ ਆਪਾਂ ਬੈਲਟ ਦੀ ਕਟਿੰਗ ਆ ਉਹ ਰਹਿ ਗਈ, ਠੀਕ ਹੈ। ਬੈਲਟ ਆਪਾਂ ਕੱਟ ਲਈ ਸੀਗੀ, ਸਾਢੇ ਸਵਾ ਸੱਤ ਰੈਡੀ ਸੀਗੀ ਬੈਲਟ ਲੰਬਾਈ ਦੇ ਵਿੱਚ, ਤੇ ਚੌੜਾਈ ਦੇ ਵਿੱਚ ਆਪਾਂ ਲਈ ਸੀਗੀ ਸਾਢੇ ਚੌਵੀ, ਤੇਈ ਇੰਚ ਤਿਆਰ ਰੱਖਣੀ ਸੀਗੀ। ਤੇ ਇਹ ਆਪਾਂ ਹੁਣ ਉਹਦੇ ਨਾਲੋਂ ਬੈਲਟ ਲਾ ਲਈ ਸੀਗੀ, ਇੱਥੋਂ ਤੇਤੀ ਇੰਚ ਰੱਖ ਕੇ ਬਾਕੀ ਜਿਹੜਾ ਕੱਪੜਾ ਸੀ ਉਹਦੇ ਵਿੱਚੋਂ ਆਪਣੀ ਬੈਲਟ ਰਹਿ ਗਈ ਸੀਗੀ, ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਇਹ ਤੇਤੀ ਇੰਚ ਹੈ ਜਿਹੜੇ ਕੁੰਦੇ ਹੈਗੇ, ਇਹਨੂੰ ਦੇਖੋ ਆਪਾਂ ਚਾਰ ਫੋਲਡ ਕੀਤੇ ਹੋਏ ਹੈਗੇ, ਠੀਕ ਹੈ। ਆਹ ਦੋ ਹੈ, ਦੋ ਹੈ ਵੀ, ਠੀਕ ਹੈ। ਤੇ ਵੀ ਆਪਣੇ ਕੋਲ ਇਹ ਟੋਟਲ ਚਾਰ ਤਹਿਆਂ ਨੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਜਿਹੜੀਆਂ ਦੋ ਤਹਿਆਂ ਨੇ ਉਹ ਇਸ ਤਰ੍ਹਾਂ ਥੋੜਾ ਜਿਹਾ ਫੋਲਡ ਕਰ ਲੈਣਾ ਹੈ ਚੱਕ ਕੱਪੜਾ। ਤੇ ਇਸ ਤਰ੍ਹਾਂ ਹੁਣ ਇਹ ਆਪਣੇ ਕੋਲੇ ਤੇਤੀ ਇੰਚ ਸਾਰਾ ਰੈਡੀ ਹੈ। ਤਾਂ ਆਪਾਂ ਜਿੰਨੀ ਕੁੰਦਾ ਰੱਖਣਾ ਤੁਸੀਂ ਓਨਾ ਰੱਖ ਸਕਦੇ ਹੋ। ਮੈਂ ਤਿੰਨ ਇੰਚ ਰੱਖੂੰਗੀ, ਠੀਕ ਹੈ। ਇਧਰੋਂ ਵੀ ਤਿੰਨ ਇੰਚ ਰੱਖੂੰਗੀ, ਠੀਕ ਹੈ ਜੀ। ਇਹਨਾਂ ਤੇ ਆਪਾਂ ਥੋੜਾ ਥੋੜਾ ਜਿਹੜਾ ਕੱਟ ਲਗਾ ਦੇਣਾ ਜਿੰਨੇ ਆਪਾਂ ਨਿਸ਼ਾਨੀ ਲਗਾਈ ਸੀ। ਦੇਖੋ ਇਹ ਇਹ ਦੋ ਇਹ ਦੋ ਤਹਿਆਂ ਨੇ, ਇਹ ਅੱਡ ਦੋ ਤਹਿਆਂ ਨੇ, ਠੀਕ ਹੈ। ਆਹ ਵਾਲਾ ਉੱਪਰਲਾ ਕੱਪੜਾ ਇਹਦਾ ਅਲੱਗ ਹੈ, ਇਹ ਇੱਥੇ ਆਪਾਂ ਕੱਟ ਲਗਾਇਆ ਤੇ ਇੱਕ ਉੱਪਰਲੇ ਤੇ ਲਗਾਇਆ। ਤੇ ਹੁਣ ਆਪਾਂ ਇਹਨਾਂ ਨੂੰ, ਉਹ ਮੈਂ ਤੁਹਾਨੂੰ ਪਿਛ ਵੀਡੀਓ ਦੇ ਵਿੱਚ ਜਿਹੜੇ ਸਲਵਾਰ ਦੀ ਵੀਡੀਓ ਦੇ ਵਿੱਚ ਦੱਸਿਆ ਸੀ, ਇਸ ਤਰ੍ਹਾਂ ਜਿੱਥੇ ਆਪਾਂ ਕੱਟ ਲਗਾਏ ਆ ਉਹ ਆਪਾਂ ਇਸ ਤਰ੍ਹਾਂ ਤਿਰਛਾ ਕਰ ਲੈਣਾ ਹੈ, ਠੀਕ ਹੈ ਜੀ। ਇਹਨੂੰ ਕੱਪੜੇ ਨੂੰ ਇੱਥੋਂ ਜਿੱਥੋਂ ਕੱਟ ਲਗਾਏ ਆ ਉੱਥੋਂ ਹੀ ਫੜਨਾ ਦੋਨਾਂ ਸਾਈਡਾਂ ਤੋਂ, ਤੇ ਇਸ ਤਰ੍ਹਾਂ ਆਪਾਂ ਤਿਰਛਾ ਕਰ ਲੈਣਾ ਇਹਨੂੰ, ਠੀਕ ਹੈ। ਇਸ ਤਰ੍ਹਾਂ ਚੰਗੀ ਤਰ੍ਹਾਂ ਸੈੱਟ ਕਰਕੇ ਸਾਰੀਆਂ ਤਹਿਆਂ ਬਰਾਬਰ ਕਰਕੇ ਤਾਂ ਆਪਾਂ ਇੱਥੇ ਇਹਦੀ ਤਿਰਛੇ ਦੀ ਕਟਿੰਗ ਕਰ ਦੇਣੀ ਹੈ।
ਠੀਕ ਹੈ, ਇਹ ਹੁਣ ਆਪਣੇ ਹੋ ਗਏ ਕੁੰਦੇ। ਇਹਨਾਂ ਨੂੰ ਇਸ ਤਰ੍ਹਾਂ ਬਰਾਬਰ ਕਰਕੇ ਦੋ ਚਾਰੇ ਕੁੰਦਿਆਂ ਨੂੰ ਦੇਖੋ ਸੈੱਟ ਕਰ ਲੈਣਾ। ਇੱਥੋਂ ਵੀ ਚੰਗੀ ਤਰ੍ਹਾਂ ਸੈੱਟ ਕਰਕੇ ਸਾਰਿਆਂ ਨੂੰ ਬਰਾਬਰ ਕਰਕੇ, ਠੀਕ ਹੈ। ਤੇ ਫਿਰ ਆਪਾਂ ਇਹਦੀ ਆਸਣ ਹੈ ਜਿਹੜਾ ਉਹਦੀ ਕਟਿੰਗ ਕਰਨੀ ਹੈ। ਆਸਣ ਆਪਾਂ ਲਵਾਂਗੇ ਸਾਢੇ ਦਸ। ਇੱਥੋਂ ਸੈੱਟ ਕਰਕੇ ਚੰਗੀ ਤਰ੍ਹਾਂ ਤੇ ਇੱਥੋਂ ਸਾਢੇ ਦਸ ਲੈ ਲੈਣਾ ਆਪਾਂ, ਠੀਕ ਹੈ ਜੀ। ਤੇ ਇਹਦੀ ਕਟਿੰਗ ਕਰ ਦੇਣੀ ਹੈ ਹੁਣ ਆਪਾਂ ਆਸਣ ਦੀ। ਇਹ ਆਪਣਾ ਬਰਾਬਰ ਹੀ ਹੁੰਦਾ, ਠੀਕ ਹੈ। ਤੇ ਜਿਹੜਾ ਹੈਗਾ ਪੁੱਠਾ ਪਾਸਾ, ਹੁਣ ਦੇਖੋ ਆਪਣਾ ਇੱਥੇ ਤੁਸੀਂ ਕ੍ਰਾਸ ਦਾ ਨਿਸ਼ਾਨ ਲਗਾ ਦੇਣਾ, ਕਟਿੰਗ ਸਟਿਚਿੰਗ ਵੇਲੇ ਆਪਾਂ ਨੂੰ ਸੌਖਾ ਹੁੰਦਾ ਹੈਗਾ ਇਸ ਤਰ੍ਹਾਂ, ਠੀਕ ਹੈ। ਇਹ ਹੋ ਗਏ ਆਪਣੇ ਕੁੰਦੇ ਤੇ ਇਹ ਹੋ ਗਏ ਸੀ ਆਪਣੇ ਪੌਂਚੇ। ਦੇਖੋ ਇਹ ਹੋ ਗਈ ਆਪਣੀ ਬੈਲਟ, ਠੀਕ ਹੈ। ਇਹ ਤਾਂ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਤੇ ਜਿਹੜੀ ਸ਼ਰਟ ਦੀ ਕਟਿੰਗ ਹੈ ਵੈਸੇ ਉਹ ਹੁਣ ਆਪਾਂ ਜਿਹੜੇ ਕੱਪੜੇ ਲਾਹ ਲਏ ਸੀਗੇ ਇਸ ਤਰ੍ਹਾਂ, ਇਹ ਫਰੰਟ ਬੈਕ ਦਾ ਜਿਹੜਾ ਕੱਪੜਾ ਸੀ ਉਹ ਲਾਹ ਲਿਆ। ਉਸੇ ਤਰ੍ਹਾਂ ਹੀ ਆਪਾਂ ਜਿਹੜੇ ਮੈਂ ਤੁਹਾਨੂੰ ਵੀਡੀਓ ਪਾਈ ਹੋਊਗੀ ਵੈਸੇ ਕਟਿੰਗ ਦੀ, ਠੀਕ ਹੈ। ਪੁੱਠਾ ਪਾਸਾ ਜਿਹੜਾ ਉਹ ਉੱਪਰ ਕਰ ਲੈਣਾ ਇਸ ਤਰ੍ਹਾਂ ਫੋਲਡ ਕਰਕੇ ਦੋਨਾਂ ਸਾਈਡਾਂ ਨੂੰ ਦੋਨਾਂ ਸਾਈਡਾਂ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਆਪਾਂ, ਠੀਕ ਹੈ। ਤੇ ਇੱਕ ਦੂਜੇ ਦੇ ਉੱਪਰ ਰੱਖ ਕੇ ਇੱਥੇ ਫਰੰਟ ਬੈਕ ਤੇ ਚੰਗੀ ਤਰ੍ਹਾਂ ਪਹਿਲਾਂ ਵਿਛਾ ਲੈਣਾ। ਇੱਥੋਂ ਦੇਖੋ ਹੁਣ ਆਪਾਂ ਇਹ ਇੱਕ ਕੱਪੜਾ ਵਿਛਾ ਲਿਆ ਫਰੰਟ ਬੈਕ ਵਾਲਾ ਤੇ ਇਹ ਆਪਾਂ ਫਰੰਟ ਵਾਲਾ ਵਿਛਾ ਲੈਣਾ। ਹੁਣ ਆਪਾਂ ਇਹ ਦੋਨੇ ਵਿਛਾ ਲਏ ਕੱਪੜੇ, ਠੀਕ ਹੈ।
ਜਿਹੜਾ ਥੋੜਾ ਬਹੁਤ ਵੱਧ ਘੱਟ ਕੱਪੜਾ ਉਹਦੀ ਆਪਾਂ ਕਟਿੰਗ ਕਰਕੇ ਫੇਰ ਆਪਾਂ ਇਹਦੀਆਂ ਕਾਟਾਂ ਵਗੈਰਾ ਪਾਵਾਂਗੇ। ਜਿਹੜਾ ਫਰੰਟ ਵਾਲਾ ਕੱਪੜਾ ਹੁੰਦਾ ਹੈ ਉਹ ਹਮੇਸ਼ਾ ਇੱਕ ਇੰਚ ਜਾਂ ਤੁਸੀਂ ਅੱਧਾ ਇੰਚ ਡਾਊਨ ਰੱਖਣਾ ਹੁੰਦਾ ਬੈਕ ਵਾਲੇ ਤੋਂ, ਠੀਕ ਹੈ। ਇਹਦੇ ਨਾਲ ਹੈ ਜਿਹੜਾ ਗਲਾ ਆਪਣਾ ਬਿਲਕੁਲ ਪਿੱਛੇ ਨਹੀਂ ਜਾਂਦਾ। ਹੁਣ ਇਹ ਆਪਾਂ ਇੱਕ ਇੰਚ ਅੱਧਾ ਇੰਚ ਹੈ ਜਿਹੜਾ ਉਹ ਕੱਪੜਾ ਡਾਊਨ ਕੀਤਾ ਹੈਗਾ ਫਰੰਟ ਵਾਲੇ ਤੋਂ, ਬੈਕ ਵਾਲੇ ਤੋਂ ਸੌਰੀ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ, ਠੀਕ ਹੈ। ਇਹਦਾ ਜਿਹੜਾ ਆਪਾਂ ਤੀਰਾ ਲਵਾਂਗੇ ਸਾਢੇ ਛੇ ਲਵਾਂਗੇ, ਤੇਰਾਂ ਇੰਚ, ਤੇ ਡਾਊਨ ਮੋਢਾ ਲਵਾਂਗੇ ਆਪਾਂ ਸੱਤ ਇੰਚ। ਇਸ ਤਰ੍ਹਾਂ ਆਪਾਂ ਬਾਕਸ ਬਣਾ ਲੈਣਾ, ਠੀਕ ਹੈ ਜੀ। ਤੁਹਾਨੂੰ ਥੋੜਾ ਨੇੜੇ ਕਰ ਦਿੰਦੀ। ਹੁਣ ਆਪਾਂ ਮੋਢਾ ਲੈ ਲਿਆ ਸੱਤ ਇੰਚ, ਤੀਰਾ ਲੈ ਲਿਆ ਆਪਾਂ ਸਾਢੇ ਛੇ, ਠੀਕ ਹੈ। ਤੇ ਜਿਹੜੀ ਆਪਾਂ ਇਹਦੀ ਬ੍ਰੈਸਟ ਦਾ ਨਾਪ ਹੈਗਾ ਉਹ ਹੈਗਾ ਅਠਾਰਾਂ, ਸਾਢੇ ਅਠਾਰਾਂ ਤੇ ਨਿਸ਼ਾਨੀ ਲਗਾਵਾਂਗੇ ਆਪਾਂ, ਠੀਕ ਹੈ। ਤੇ ਇਸ ਤਰ੍ਹਾਂ ਤੁਸੀਂ ਇੱਕ ਇੰਚ ਜਾਂ ਸਵਾ ਇੰਚ ਦਾ ਇੱਥੋਂ ਲੈ ਲੈਣਾ ਤੇ ਬੈਕ ਦਾ ਵੀ ਇਸ ਤਰ੍ਹਾਂ ਕਾਟ ਪਾ ਦੇਣੀ ਹੈ ਇੱਕ ਡੇਢ ਇੰਚ ਦੀ। ਇੱਥੋਂ ਇੱਥੋਂ ਤਾਂ ਆਪਣੀ ਦੋ ਢਾਈ ਇੰਚ ਦੀ ਹੋ ਜੂਗੀ, ਠੀਕ ਹੈ। ਇੱਥੋਂ ਲਵਾਂਗੇ ਤਾਂ ਆਪਾਂ ਸਵਾ ਇੱਕ ਇੰਚ ਦੀ ਹੋ ਜੂਗੀ। ਇਹ ਆਪਣਾ ਹੋ ਗਿਆ ਕਾਟ ਵਾਲਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਪਾਉਣੀਆਂ ਪਲੇਟਾਂ। ਪਲੇਟਾਂ ਰੱਖਣੀਆਂ ਗਿਆਰਾਂ ਇੰਚ, ਤਾਂ ਆਪਾਂ ਸਾਢੇ ਗਿਆਰਾਂ ਤੇ ਨਿਸ਼ਾਨੀ ਲਗਾ ਕੇ ਇੱਥੋਂ ਲੈ ਲਾਂਗੇ ਆਪਾਂ ਸਾਢੇ ਤਿੰਨ, ਸਾਢੇ ਤਿੰਨ। ਤੇ ਲੰਬਾਈ ਪਲੇਟ ਦੀ ਹੁੰਦੀ ਹੈ ਸੱਤ ਇੰਚ, ਤਕਰੀਬਨ ਸਾਰਿਆਂ ਦੀ ਸੱਤ ਹੀ ਹੁੰਦੀ ਹੈ। ਜਿਹਦਾ ਕੱਦ ਛੋਟਾ ਹੁੰਦਾ ਉਹਦੀ ਤੁਸੀਂ ਸਾਢੇ ਛੇ ਵੀ ਲੈ ਸਕਦੇ ਹੋ, ਛੇ ਵੀ ਲੈ ਸਕਦੇ ਹੋ। ਤੇ ਇਹ ਇੱਥੋਂ ਆਪਾਂ ਹੁਣ ਸੱਤ ਇੰਚ ਲੈ ਲਈ, ਠੀਕ ਹੈ। ਤੇ ਇੱਥੋਂ ਜਿਹੜੀ ਇੱਥੋਂ ਗੈਪ ਹੁੰਦਾ ਹੈਗਾ ਸਾਈਡ ਵਾਲੀ ਪਲੇਟ ਦਾ ਦੋ ਇੰਚ ਲਵਾਂਗੇ, ਇੱਥੋਂ ਵੀ ਮੋਢੇ ਵਾਲੀ ਪਲੇਟ ਦਾ ਦੋ ਇੰਚ ਲਵਾਂਗੇ, ਇੱਥੋਂ ਵੀ ਤੁਸੀਂ ਮਿਣ ਲੈਣਾ ਬਾਅਦ ਚ, ਆਪਣਾ ਦੋ ਇੰਚ ਹੈ। ਤੇ ਇੱਥੇ ਆਪਾਂ ਇਸ ਤਰ੍ਹਾਂ ਉਹ ਕਰ ਲੈਣਾ, ਠੀਕ ਹੈ। ਤੇ ਜਿਹੜੀ ਆਪਣੀ ਸਾਈਡ ਵਾਲੀ ਸੀਨ ਆਊਗੀ ਉਹ ਤੇ ਆਪਾਂ ਨਿਸ਼ਾਨ ਲਗਾਉਣਾ ਪੰਦਰਾਂ, ਸਾਢੇ ਪੰਦਰਾਂ ਤੇ ਪੰਦਰਾਂ ਇੰਚ ਤਿਆਰ ਰਹਿ ਜੂਗੀ। ਹਿੱਪ ਹੈ ਜਿਹੜੀ ਆਪਾਂ ਇੱਕੀ ਇੰਚ ਰੱਖਣੀ ਹੈ, ਠੀਕ ਹੈ। ਇਹਦੀ ਮੈਂ ਹਜੇ ਕਟਿੰਗ ਨਹੀਂ ਕਰਦੀ ਕਿਉਂਕਿ ਇਹਦੇ ਤੇ ਮੈਂ ਪਹਿਲਾਂ ਉਹ ਪਾਉਣੇ ਨੇ, ਕਲੀਆਂ ਪਾਉਣੀਆਂ ਨੇ। ਵੈਸੇ ਹੀ ਮੈਂ ਨਿਸ਼ਾਨ ਲਗਾ ਕੇ ਤੁਹਾਨੂੰ ਦੱਸ ਦਿੰਦੀ ਹਾਂ। ਤੇ ਇਹ ਆਪਾਂ ਹੁਣ ਇਹ ਆਪਣੇ ਨਿਸ਼ਾਨ ਲੱਗ ਗਏ ਤੇ ਇੱਥੋਂ ਜਿਹੜੇ ਆਪਣੇ ਕਮਰ ਦਾ ਨਾਪ ਹੈਗਾ ਉਹ ਹੈਗਾ ਸੋਲਾਂ, ਠੀਕ ਹੈ। ਤੇ ਲੰਬਾਈ ਜਿੰਨੀ ਤੁਸੀਂ ਰੱਖਣੀ ਹੈ, ਮੈਂ ਚਾਲੀ ਇੰਚ ਰੱਖਣੀ ਹੈ ਤਾਂ ਸਾਢੇ ਚਾਲੀ ਤੇ ਨਿਸ਼ਾਨੀ ਲਗਾਉਂਗੀ। ਅੱਧਾ ਇੰਚ ਸੀਨਾ ਵਾਸਤੇ ਵੱਧ ਲੈ ਲੈਣਾ ਹੁੰਦਾ, ਠੀਕ ਹੈ। ਹੁਣ ਇਹ ਦੇਖੋ ਆਪਣੇ ਪੂਰੇ ਨਿਸ਼ਾਨ ਲੱਗ ਗਏ ਆ। ਸਾਢੇ ਤੇਰਾਂ ਤੀਰਾ ਲੈ ਲਿਆ ਸੀ ਇੱਥੋਂ, ਠੀਕ ਹੈ। ਤੇ ਮੋਢਾ ਲੈ ਲਿਆ ਸੀ ਸੱਤ ਇੰਚ ਤੇ ਆਪਾਂ ਇੱਕ ਇੰਚ ਦੀ ਇੱਥੋਂ, ਸਵਾ ਇੱਕ ਇੰਚ ਦੀ ਇੱਥੋਂ ਕੱਟ ਪਾਤੀ ਸੀ, ਬੈਕ ਵਾਲੀ ਫੇਰ ਇੱਥੋਂ ਸਵਾ ਇੱਕ ਇੰਚ ਦੀ ਪਾਤੀ ਸੀ। ਸਾਰਾ ਟੋਟਲ ਇਹ ਢਾਈ ਹੋ ਗਿਆ ਸੀ ਇੱਥੋਂ, ਠੀਕ ਹੈ। ਫਿਰ ਬ੍ਰੈਸਟ ਦਾ ਨਾਪ ਲਾ ਲਿਆ, ਪਲੇਟਾਂ ਦਾ ਲਾ ਲਿਆ, ਜਿੰਨੀਆਂ ਰੱਖਣੀਆਂ ਨੇ, ਇਹ ਵੀ ਅਲੱਗ-ਅਲੱਗ ਨਾਪ ਦੀਆਂ ਹੀ ਹੁੰਦੀਆਂ ਨੇ ਪਲੇਟਾਂ, ਕੋਈ ਕਿਸੇ ਦੀ ਦਸ ਤੇ ਪੈਂਦੀ ਹੈ, ਗਿਆਰਾਂ ਤੇ, ਬਾਰਾਂ ਤੇ, ਤੇਰਾਂ ਤੇ, ਠੀਕ ਹੈ। ਉਸ ਤੋਂ ਬਾਅਦ ਸਾਈਡ ਵਾਲੀਆਂ ਲਾ ਲਈਆਂ, ਮੋਢੇ ਵਾਲੀ ਲਾ ਲਈ ਤੇ ਕਮਰ ਦਾ ਨਾਪ ਲਾ ਲਿਆ, ਹਿੱਪ ਦਾ ਲਾ ਲਿਆ, ਠੀਕ ਹੈ ਜੀ। ਇਹ ਹੁਣ ਆਪਾਂ ਕਲੀਆਂ ਪਾਉਣੀਆਂ ਇਹਦੇ ਤੇ, ਨਹੀਂ ਮੈਂ ਕਟਿੰਗ ਵੀ ਕਰ ਦਿੰਦੀ। ਤੇ ਇਹ ਪਹਿਲਾਂ ਆਪਾਂ ਕਲੀਆਂ ਪਾ ਕਲੀਆਂ ਦੇ ਨਿਸ਼ਾਨ ਲਗਾਵਾਂਗੇ, ਫਿਰ ਕਲੀਆਂ ਪਾ ਕੇ ਉਸ ਤੋਂ ਬਾਅਦ ਮੈਂ ਇਹਦੀ ਕਟਿੰਗ ਕਰੂੰਗੀ, ਠੀਕ ਹੈ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਹੈ, ਸਮਝ ਵੀ ਆਈ ਹੋਣੀ ਹੈ, ਠੀਕ ਹੈ। ਮੈਂ ਆਪਦੇ ਜਾਣੇ ਪੂਰਾ ਜ਼ੋਰ ਲਾਇਆ ਵੀ ਤੁਹਾਨੂੰ ਸਮਝ ਆ ਜੇ। ਜੇ ਤੁਹਾਡੇ ਕੋਲੇ ਵੱਡੇ ਪਣੇ ਦਾ ਕੱਪੜਾ ਆਉਂਦਾ ਤਾਂ ਤੁਸੀਂ ਇਸੇ ਤਰ੍ਹਾਂ ਹੀ ਕਟਿੰਗ ਕਰੋ, ਬਹੁਤ ਹੀ ਸੌਖਾ ਤਰੀਕਾ ਹੈਗਾ, ਠੀਕ ਹੈ ਜੀ। ਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰੋ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।